ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਇਲੈਕਸ਼ਨਸ ਹੋਈਆਂ ਨੇ, ਉਹਦੇ ਵਿੱਚ ਆਪ ਤੇ ਕਾਂਗਰਸ ਨੂੰ ਮਾਤ ਦਿੰਦੇ ਹੋਏ ਬੀਜੇਪੀ ਨੇ ਵਧੀਆ ਲੀਡ ਦੇ ਨਾਲ ਜਿੱਤ ਹਾਸਲ ਕਰ ਲਈ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹੈ, ਬੀਜੇਪੀ ਦੇ ਸੋਲਾਂ ਨੇ, ਤੇਰਾਂ ਆਮ ਆਦਮੀ ਪਾਰਟੀ ਦੇ, ਛੇ ਕਾਂਗਰਸ ਦੇ ਤੇ ਬੀਜੇਪੀ ਦੇ ਸੋਲਾਂ, ਇੱਕ ਅਕਾਲੀ ਦਲ। ਇਹਦਾ ਮਤਲਬ ਕਿਹਨੇ ਕਿਹਨੇ ਵਿੱਚ ਵਿਚਾਲੇ ਜਾਂ ਤਾਂ ਕ੍ਰਾਸ VOTING ਕਰਤੀ
ਜੀ।
ਜਾਂ ਇੱਧਰ ਉੱਧਰ ਹੋ ਗਏ, ਉਹ ਹੋ ਗਿਆ। ਜਸਵੀਰ ਸਿੰਘ ਬੰਟੀ ਕਾਂਗਰਸ ਦੇ ਨੇ, ਉਹ ਸੀਨੀਅਰ ਡਿਪਟੀ ਮੇਅਰ ਬਣ ਗਏ।
ਸੁਨੀਲ ਜਾਖੜ ਨੇ ਇੱਕ ਟਵੀਟ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਵਿੰਨ੍ਹੇ ਨੇ, ਤਾਂ ਉੱਥੇ ਉਹਨਾਂ ਨੇ ਇੱਕ ਇਹ ਵੀ ਬਿਆਨ ਦਿੱਤਾ ਹੈ ਕਿ ਜੋ ਕਿ ਚੰਡੀਗੜ੍ਹ ਨੂੰ ਵਿਧਾਨ ਸਭਾ ਬਣਾਉਣ ਦੇ ਲਈ ਜਗ੍ਹਾ ਦਿੱਤੀ ਜਾ ਰਹੀ ਹੈ ਦਸ ਏਕੜ, ਉਹ ਵਾਪਸ ਲੈ ਲਈ ਜਾਵੇ।
ਹੁਣ ਜਿਹੜੀ ਚੀਜ਼ ਪਹਿਲਾਂ ਹੀ ਵਿਧਾਨ ਸਭਾ ਪੰਜਾਬ ਦੇ ਕੋਲ ਹੈ ਤੇ ਤੁਸੀਂ ਆਪਦਾ ਹੱਕ ਵੀ ਛੱਡ ਕੇ ਤੇ ਦੂਜਾ ਮੰਗਣ ਤੁਰ ਪਏ ਹੋ। ਸੁਨੀਲ ਜਾਖੜ ਸਾਹਿਬ ਕਹਿੰਦੇ ਆ ਕਿ ਉਹ ਜਿਹੜੀ ਹਰਿਆਣੇ ਨੂੰ ਦਸ ਏਕੜ ਜ਼ਮੀਨ ਦਿੱਤੀ ਹੈ ਪੰਚਕੂਲੇ ਦੇ ਕੋਲ ਨਾ ਮਣੀ ਮਾਜਰੇ ਦੇ ਕੋਲ, ਉਹ ਉਹਨਾਂ ਨੂੰ ਨਾ ਦਿੱਤੀ ਜਾਵੇ, ਉਹਦੇ ਵੱਟੇ ਉਹਨਾਂ ਤੋਂ ਜ਼ਮੀਨ ਵੀ ਵਾਪਸ ਲਈ ਜਾਵੇ।
ਕੇਜਰੀਵਾਲ ਸਾਹਿਬ ਦੇ ਵੱਲੋਂ ਇੱਕ ਬਿਆਨ ਆਇਆ ਜਿਹਦੇ ਵਿੱਚ ਉਹਨਾਂ ਨੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਨੂੰ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਮੈਂ ਤਾਂ ਕਈ ਵਾਰ ਕਿਹਾ ਕਿ ਯਮੁਨਾ ਦੀ ਸਫਾਈ ਕੀਤੀ ਜਾਵੇ, ਪਰ ਨਾਇਬ ਸੈਣੀ ਦੇ ਵੱਲੋਂ ਹੀ ਉਹਨਾਂ ਦੀ ਗੱਲ ਨੂੰ ਜਿਹੜਾ ਮਤਲਬ ਕਿ ਸੀਰੀਅਸ ਨਹੀਂ ਲਿਆ ਜਾਂਦਾ।
ਨਾਇਬ ਸੈਣੀ ਤਾਂ ਅਜੇ ਹੁਣ ਆਏ ਨੇ
ਜੀ।
ਹੁਣ ਤੱਕ ਤਾਂ ਉੱਥੇ ਮਨੋਹਰ ਲਾਲ ਖੱਟੜ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਮੁੱਖ ਮੰਤਰੀ ਰਹੇ ਨੇ, ਲਗਭਗ ਸਾਢੇ ਨੌ ਸਾਲ ਉਹ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ, ਹੁਣ ਤਾਂ ਤੁਹਾਡੇ ਕੋਲੇ ਉਹ ਮੰਤਰੀ ਨੇ, ਦਿੱਲੀ 'ਚ ਹੀ ਬਹਿੰਦੇ, ਉਹਨਾਂ ਨਾਲ ਗੱਲ ਕਰ ਲੈਂਦੇ। ਅਰਵਿੰਦ ਕੇਜਰੀਵਾਲ ਸਾਹਿਬ ਤੇ ਇਲਜ਼ਾਮ ਲੱਗਦਾ ਕਿ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਹਰਿਆਣੇ ਵੱਲੋਂ ਜਮਨਾ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਹੈ। ਜੇ ਸਿੱਧੇ ਰੂਪ 'ਚ ਦੇਖੀਏ ਤਾਂ ਅਰਵਿੰਦ ਕੇਜਰੀਵਾਲ ਦਾ ਬਿਆਨ ਹੈ ਜਿਹੜਾ ਬੜਾ ਬਚਕਾਨਾ ਬਿਆਨ ਹੈ ਜੇ ਇਹਦੇ ਦੂਜੇ ਪੱਖ ਤੋਂ ਦੇਖਿਆ ਜਾਵੇ ਕਿ ਜਿੰਨੇ ਹਿੰਦੁਸਤਾਨ ਦੇ ਨਦੀਆਂ ਨਾਲੇ ਨੇ, ਕਿਹੜਾ ਇਸ ਤਰ੍ਹਾਂ ਦੀ ਨਦੀ ਰਹਿ ਗਈ ਹੈ, ਕਿਹੜਾ ਦਰਿਆ ਰਹਿ ਗਿਆ, ਕਿਹੜਾ ਨਾਲਾ ਰਹਿ ਗਿਆ, ਕਿਹੜੀ ਕੱਸੀ ਰਹਿ ਗਈ ਹੈ ਜਿਹੜੀ ਮਤਲਬ ਪ੍ਰਦੂਸ਼ਿਤ ਹੋਣ ਤੋਂ ਬਚੀ ਹੋਈ ਹੈ।
ਜੀ।
ਅਰਵਿੰਦ ਕੇਜਰੀਵਾਲ ਨੇ ਬਿਆਨ ਦਿੱਤਾ, ਉਹਨਾਂ ਨੇ ਸ਼ਿਕਾਇਤ ਕਰਤੀ ਇਲੈਕਸ਼ਨ ਕਮਿਸ਼ਨ ਕੋਲੇ, ਇਲੈਕਸ਼ਨ ਕਮਿਸ਼ਨ ਨੇ ਅਰਵਿੰਦ ਕੇਜਰੀਵਾਲ ਤੋਂ ਸੰਮਨ ਕਰਕੇ ਜਵਾਬ ਮੰਗ ਲਿਆ।
ਸ਼ੰਭੂ ਬਾਰਡਰ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ ਨੇ, ਜਿਸ ਨੂੰ ਲੈ ਕੇ ਅੱਜ ਸੈਂਕੜੇ ਕਿਸਾਨ ਜਿਹੜੇ ਨੇ ਅੰਮ੍ਰਿਤਸਰ ਤੋਂ ਟਰੈਕਟਰ ਟਰਾਲੀਆਂ ਦੇ ਰਾਹੀਂ ਸ਼ੰਭੂ ਬਾਰਡਰ ਤੇ ਪਹੁੰਚੇ ਨੇ ਤੇ ਅਗਲੀ ਰਣਨੀਤੀ ਵੀ ਘੜ ਰਹੇ ਨੇ। ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ?
ਪੰਧੇਰ ਸਾਹਿਬ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਚੌਦਾਂ ਫਰਵਰੀ ਦਾ ਜਿਹੜਾ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਹੋਣੀ ਆ, ਉਹ ਤੇ ਗੱਲਬਾਤ ਕੀਤੀ ਗਈ।
ਅਗਲੇ ਦਿਨਾਂ ਦੀਆਂ ਕੁਝ ਹੋਰ ਨੀਤੀਆਂ ਨੇ ਜਿਨ੍ਹਾਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਕੀਤਾ।
ਕੱਲ੍ਹ ਯਾਨੀ ਕਿ ਇਕੱਤੀ ਜਨਵਰੀ ਤੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਜੋ ਕਿ ਵੱਖ-ਵੱਖ ਪੜਾਵਾਂ ਦੇ ਵਿੱਚ ਹੋਏਗਾ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਕੱਲ੍ਹ ਇਹ ਸੈਸ਼ਨ ਹੈ ਜੀ, ਦੋ ਪੜਾਵਾਂ ਦਾ ਸੈਸ਼ਨ ਹੈ, ਚੱਲਣਾ ਇਹ ਮਾਰਚ ਤੱਕ ਹੈ।
ਜੀ। ਜੀ।
ਇਹ ਪਹਿਲਾ ਪੜਾਅ ਹੈ, ਸ਼ਾਇਦ ਇਹ ਦਸ ਫਰਵਰੀ ਤੱਕ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਅਸੀਂ ਹਾਜ਼ਰ ਹੁੰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਅੱਜ ਦੀਆਂ ਕੁਝ ਪ੍ਰਮੁੱਖ ਖਬਰਾਂ ਲੈ ਕੇ, ਤੇ ਇਹਨਾਂ ਪ੍ਰਮੁੱਖ ਖਬਰਾਂ ਤੇ ਚਾਨਣਾ ਪਾਉਣ ਦੇ ਲਈ ਸਾਡੇ ਨਾਲ ਸਾਡੇ ਚੈਨਲ ਤੋਂ ਜੁੜੇ ਨੇ ਚੀਫ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ, ਅੱਜ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਇਲੈਕਸ਼ਨਸ ਹੋਈਆਂ ਨੇ, ਉਹਦੇ ਵਿੱਚ ਆਪ ਤੇ ਕਾਂਗਰਸ ਨੂੰ ਮਾਤ ਦਿੰਦੇ ਹੋਏ ਬੀਜੇਪੀ ਨੇ ਵਧੀਆ ਲੀਡ ਦੇ ਨਾਲ ਜਿੱਤ ਹਾਸਲ ਕਰ ਲਈ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਫਰਕ ਤਾਂ ਥੋੜ੍ਹਾ ਹੀ ਹੈਗਾ ਕਿਉਂਕਿ ਕੁੱਲ ਛੱਤੀ ਕੌਂਸਲਰ ਨੇ,
ਜੀ।
ਉੱਥੇ ਤੇਰਾਂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਆ, ਛੇ ਕਾਂਗਰਸ ਦੇ ਹੈ ਨਾ, ਤੇਰਾਂ ਜਿਹੜੇ ਆ ਇਹਨਾਂ ਦੇ ਆਪਸ ਵਿੱਚ ਦੀ ਹੈਗੇ ਆ। ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹੈ, ਬੀਜੇਪੀ ਦੇ ਸੋਲਾਂ ਨੇ, ਤੇਰਾਂ ਆਮ ਆਦਮੀ ਪਾਰਟੀ ਦੇ, ਛੇ ਕਾਂਗਰਸ ਦੇ ਤੇ ਬੀਜੇਪੀ ਦੇ ਸੋਲਾਂ, ਇੱਕ ਅਕਾਲੀ ਦਲ ਦਾ।
ਜੀ।
ਪਿਛਲੀ ਵਾਰੀ ਇਹ ਵੀਹ ਬਣ ਗਏ ਸੀ ਇਸ ਕਰਕੇ ਕਿਉਂਕਿ ਤੇਰਾਂ ਸੀਗੇ ਆਮ ਆਦਮੀ ਪਾਰਟੀ ਕੋਲੇ, ਛੇ ਸੀਗੇ ਕਾਂਗਰਸ ਦੇ, ਤੇਰਾਂ ਤੇ ਛੇ ਉੱਨੀ ਤੇ ਇੱਕ ਵੀਹ।
ਜੀ।
ਇਸ ਵਾਰ ਉੱਨੀ ਮਿਲ ਗਏ ਬੀਜੇਪੀ ਨੂੰ
ਜੀ।
ਤੇ ਉਹਨਾਂ ਦੇ ਜਿਹੜੇ ਹਰਪ੍ਰੀਤ ਕੌਰ ਬਬਲਾ ਨੇ ਉਹ ਮੇਅਰ ਬਣ ਗਏ।
ਜੀ ਬਿਲਕੁਲ।
ਨੰਬਰ ਦੋ ਤੇ ਰਹਿ ਗਏ ਪ੍ਰੇਮ ਲਤਾ, ਜਿਹੜੇ ਆਮ ਆਦਮੀ ਪਾਰਟੀ ਦੇ ਸੀ, ਉਹਨਾਂ ਨੂੰ ਵੋਟਾਂ ਪਈਆਂ ਨੇ ਸਤਾਰਾਂ।
ਜੀ।
ਇਹਦਾ ਮਤਲਬ ਕਿਹਨੇ ਕਿਹਨੇ ਵਿੱਚ ਵਿਚਾਲੇ ਜਾਂ ਤਾਂ ਕ੍ਰਾਸ VOTING ਕਰਤੀ
ਜੀ।
ਜਾਂ ਇੱਧਰ ਉੱਧਰ ਹੋ ਗਏ, ਉਹ ਹੋ ਗਿਆ। ਜਸਵੀਰ ਸਿੰਘ ਬੰਟੀ ਕਾਂਗਰਸ ਦੇ ਨੇ, ਉਹ ਸੀਨੀਅਰ ਡਿਪਟੀ ਮੇਅਰ ਬਣ ਗਏ।
ਜੀ।
ਤੀਜੇ ਸ਼ਾਇਦ ਉਹ ਵੀ ਕਾਂਗਰਸ ਦੇ ਨੇ, ਡਿਪਟੀ ਮੇਅਰ ਤਰੁਣ ਮਹਿਤਾ ਬਣ ਗਏ। ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹਨਾਂ ਨੇ ਬਣਨਾ ਸੀ, ਕਿਉਂਕਿ ਪਹਿਲਾਂ ਇਹ ਇਕੱਠੇ ਸੀ, ਇੰਡੀਆ ਗੱਠਜੋੜ ਬਣਿਆ, ਇਸ ਵਾਰ ਕਾਂਗਰਸ ਦੇ ਪੰਜਾਬ ਦੇ ਆਗੂ ਸ਼ਰੇਆਮ ਕਹਿਣ ਲੱਗ ਗਏ ਸੀ ਅਸੀਂ ਇਹਨਾਂ ਦੇ ਨਾਲ ਸੰਬੰਧ ਨਹੀਂ ਰੱਖਣੇ, ਜਿਹਦੇ ਕਰਕੇ ਲਗਾਤਾਰਤਾ ਦੇ ਵਿੱਚ ਇਹ ਜਿਹੜੇ ਲੋਕ ਨੇ ਉਹਨਾਂ ਨੇ ਕ੍ਰਾਸ VOTING ਕੀਤੀ ਹੈ। ਕਿੰਨਿਆਂ ਕਿਨੇ ਕੀਤੀ ਹੈ ਕੁਝ ਨਹੀਂ ਕਹਿ ਸਕਦੇ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਮੇਅਰ ਦੀ ਸੀਟ ਦੇ ਉੱਤੇ ਆਪਣਾ ਪਰਚਮ ਲਹਿਰਾਤਾ। ਉਹਨਾਂ ਦੇ ਹਰਪ੍ਰੀਤ ਕੌਰ ਬਬਲਾ ਨੂੰ ਅੱਜ ਮੇਅਰ ਦੀ ਝੰਡੀ ਵਾਲੀ ਕਾਰ, ਮੇਅਰ ਦੀ ਕੁਰਸੀ, ਮੇਅਰ ਦਾ ਵੱਡਾ ਕਮਰਾ, ਉਹ ਸਾਰਾ ਕੁਝ ਪ੍ਰਾਪਤ ਹੋ ਗਿਆ।
ਜੀ,
ਸੋ ਜਿਹੜੇ ਪਹਿਲਾਂ ਮੇਅਰ ਤੇ ਬੈਠੇ ਸਨ ਆਮ ਆਦਮੀ ਪਾਰਟੀ ਤੇ ਜਿਹੜੇ ਤੁਹਾਡੇ ਰੱਬ ਭਲਾ ਕਰੇ ਕਾਂਗਰਸ, ਉਹ ਇਸ ਰੇਸ ਤੋਂ ਬਾਹਰ ਹੋ ਗਏ।
ਜੀ,
ਹਾਲਾਂਕਿ ਜਿਹੜਾ ਪਿਛਲਾ ਇਹਨਾਂ ਦਾ ਮੇਅਰ ਸੀ ਕੁਲਦੀਪ ਕੁਮਾਰ, ਉਹ 'ਤੇ ਕੋਈ ਪਰਚਾ ਹੋ ਗਿਆ ਸੀ, ਉਹਨੂੰ ਅੱਜ ਹਾਈ ਕੋਰਟ ਨੇ ਉਹਤੇ ਰੋਕ ਜਿਹੜੀ ਸੀ ਲਾ ਕੇ ਉਹਨੂੰ ਸ਼ਾਮਲ ਹੋਣ ਦੀ ਇਜਾਜ਼ਤ ਵੀ ਮਿਲ ਗਈ ਸੀ। ਹੁਣ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਨੇ ਉਹ ਸਾਰੇ ਕਾਫੀ ਖੁਸ਼ੀ ਮਨਾ ਰਹੇ ਨੇ ਤੇ ਆਮ ਆਦਮੀ ਪਾਰਟੀ ਹੁਣ ਆਪੋ ਆਪਣਾ ਤਰਕ ਦੇ ਰਹੇ ਨੇ ਉਹਨਾਂ ਦੇ ਆਗੂ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਜਾਣਾ ਹੈ। ਦੋਸ਼ ਵੀ ਬਹੁਤ ਲੱਗ ਰਹੇ ਨੇ, ਉਹਦੇ ਤੇ ਲਾ ਰਿਹਾ, ਉਹਦੇ ਤੇ ਲਾ ਰਿਹਾ, ਪਰ ਉਹ ਜਿਹੜਾ ਹੈ ਨਾ ਇੱਕ ਪੰਜਾਬੀ ਦਾ ਗੀਤ, ਮੌਜਾਂ ਮਾਣ ਗਿਆ ਬਠਿੰਡੇ ਵਾਲਾ ਗੱਭਰੂ, ਬਾਕੀ ਰਹਿ ਗਏ ਮਾਲ ਚਾਰ ਤੇ।
ਜੀ ਜੀ ਬਿਲਕੁਲ
ਜੀ।
ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ, ਗੱਲ ਚੰਡੀਗੜ੍ਹ ਦੀ ਚੱਲ ਰਹੀ ਸੀ ਤੇ ਗੱਲ ਬੀਜੇਪੀ ਦੀ ਚੱਲ ਰਹੀ ਸੀ। ਇਸ ਵਿਚਾਲੇ ਹੁਣ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਬੀਜੇਪੀ ਪੰਜਾਬ ਪ੍ਰਧਾਨ ਯਾਨੀ ਕਿ ਸੁਨੀਲ ਜਾਖੜ ਨੇ ਇੱਕ ਟਵੀਟ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਵਿੰਨੇ ਨੇ। ਤਾਂ ਉੱਥੇ ਉਹਨਾਂ ਨੇ ਇੱਕ ਇਹ ਵੀ ਬਿਆਨ ਦਿੱਤਾ ਹੈ ਕਿ ਜੋ ਕਿ ਚੰਡੀਗੜ੍ਹ ਨੂੰ ਵਿਧਾਨ ਸਭਾ ਬਣਾਉਣ ਦੇ ਲਈ ਜਗ੍ਹਾ ਦਿੱਤੀ ਜਾ ਰਹੀ ਹੈ ਦਸ ਏਕੜ, ਉਹ ਵਾਪਸ ਲੈ ਲਈ ਜਾਵੇ।
ਦੇਖੋ, ਇਹ ਕੁਝ ਸਮਾਂ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਜੈਪੁਰ ਦੇ ਵਿੱਚ ਮਤਲਬ ਕਾਨਫਰੰਸ ਹੁੰਦੀ ਹੈ, ਉਹਦੇ ਵਿੱਚੋਂ ਪੰਜਾਬ ਦੇ ਵੱਲੋਂ ਵਿੱਤ ਮੰਤਰੀ ਹਰਪਾਲ ਚੀਮਾ, ਇਸੇ ਤਰ੍ਹਾਂ ਜਿਹੜੇ ਦੂਜੇ ਹਰਜੋਤ ਬੈਂਸ ਜਾਂਦੇ ਨੇ, ਉੱਥੇ ਹਰਿਆਣਾ ਨੇ ਪ੍ਰਸਤਾਵ ਰੱਖਤਾ।
ਜੀ,
ਕੀ ਪ੍ਰਸਤਾਵ ਰੱਖਿਆ? ਕਿ ਸਾਨੂੰ ਵਿਧਾਨ ਸਭਾ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ। ਨਾਲ ਦੀ ਨਾਲ ਇਹਨਾਂ ਨੇ ਵੀ ਕਹਿਤਾ ਸਾਨੂੰ ਵੀ ਦਿੱਤੀ ਜਾਵੇ ਜੀ ਜਗ੍ਹਾ।
ਜੀ।
ਹੁਣ ਜਿਹੜੀ ਚੀਜ਼ ਪਹਿਲਾਂ ਹੀ ਵਿਧਾਨ ਸਭਾ ਪੰਜਾਬ ਦੇ ਕੋਲ ਹੈ ਤੇ ਤੁਸੀਂ ਆਪਦਾ ਹੱਕ ਵੀ ਛੱਡ ਕੇ ਤੇ ਦੂਜਾ ਮੰਗਣ ਤੁਰ ਪਏ ਹੋ।
ਜੀ ਜੀ।
ਸੁਨੀਲ ਜਾਖੜ ਸਾਹਿਬ ਕਹਿੰਦੇ ਆ ਕਿ ਉਹ ਜਿਹੜੀ ਹਰਿਆਣੇ ਨੂੰ ਦਸ ਏਕੜ ਜ਼ਮੀਨ ਦਿੱਤੀ ਹੈ ਪੰਚਕੂਲੇ ਦੇ ਕੋਲ ਨਾ ਮਣੀ ਮਾਜਰੇ ਦੇ ਕੋਲ, ਉਹ ਉਹਨਾਂ ਨੂੰ ਨਾ ਦਿੱਤੀ ਜਾਵੇ, ਉਹਦੇ ਵੱਟੇ ਉਹਨਾਂ ਤੋਂ ਜ਼ਮੀਨ ਵੀ ਵਾਪਸ ਲਈ ਹੈ। ਸੁਨੀਲ ਜਾਖੜ ਸਾਹਿਬ ਨੇ ਇਸ ਗੱਲ ਤੇ ਸਵਾਲ ਚੁੱਕ ਲਿਆ ਕਿ ਜਿਹੜੀ ਇਹ ਜ਼ਮੀਨ ਹੈ ਚੰਡੀਗੜ੍ਹ ਦੇ ਵਿੱਚੋਂ ਦਿੱਤੀ ਗਈ, ਇਹ ਨਾ ਦਿੱਤੀ ਜਾਵੇ, ਇਹਨੂੰ ਵਾਪਸ ਲਿਆ ਜਾਵੇ। ਸੋ ਉਹ ਪੰਜਾਬ ਦੇ ਹੱਕ ਵਿੱਚ ਖੜੇ ਨਜ਼ਰ ਆ ਰਹੇ ਨੇ, ਹਾਲਾਂਕਿ ਸੁਨੀਲ ਜਾਖੜ ਜਾਂਦੇ ਨਹੀਂ। ਦੂਜੇ ਪਾਸੇ ਜਿਹੜੀ ਇਹਨਾਂ ਦੀ ਭਰਤੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਆਪਣਾ ਨਵਾਂ ਪ੍ਰਧਾਨ ਬਣਾਉਣ ਦੇ ਹੱਕ ਦੇ ਵਿੱਚ ਆ। ਉਹ ਪ੍ਰਧਾਨ ਕੌਣ ਹੋਵੇਗਾ? ਤਿੰਨ ਚਾਰ ਨਾਂ ਦਾ ਚੱਲਦਾ। ਇੱਕ ਤਾਂ ਇਹਨਾਂ ਦੇ ਪਹਿਲਾਂ ਰਾਜ ਸਭਾ ਮੈਂਬਰ ਹੁੰਦੇ ਸੀ ਅਵਿਨਾਸ਼ ਰਾਏ ਖੰਨਾ, ਇਸੇ ਤਰ੍ਹਾਂ ਇੱਕ ਇਹਨਾਂ ਦੇ ਪੁਰਾਣੇ ਪ੍ਰਧਾਨ ਅਸ਼ਵਨੀ ਸ਼ਰਮਾ, ਤਰੁਣ ਚੁੱਘ,
ਜੀ ਜੀ
ਸੁਭਾਸ਼ ਸ਼ਰਮਾ ਵਗੈਰਾ ਵਗੈਰਾ ਦੇ ਨਾਂ ਚੱਲਦੇ ਆ ਚਰਚਾ 'ਚ ਕਿ ਇਹਨਾਂ ਨੂੰ ਸੁਨੀਲ ਜਾਖੜ ਦੀ ਥਾਂ ਤੇ ਪੰਜਾਬ ਦੀ ਜ਼ਿੰਮੇਵਾਰੀ ਦੇ ਦਿੱਤੀ ਜਾਵੇ, ਭਾਵ ਜਿਹਦਾ ਪਿਛੋਕੜ ਵੀ ਭਾਜਪਾ ਵਾਲਾ ਹੋਵੇ ਤੇ ਆਰਐਸਐਸ ਵੀ ਉਹਦੇ ਤੇ ਕਿੰਤੂ ਪਰੰਤੂ ਨਾ ਕਰਦੀ ਹੋਵੇ।
ਜੀ
ਇਹੋ ਜਿਹੇ ਲੀਡਰ ਦੇ ਉੱਤੇ ਗੁਣਾ ਪੈ ਜੇ ਤਾਂ ਸ਼ਾਇਦ ਵਧੀਆ ਹੋਵੇ। ਜੀ
ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਦਿੱਲੀ ਦੇ ਵਿੱਚ ਕੁਝ ਦਿਨ ਪਹਿਲਾਂ ਪੀਐਮ ਦੇ ਵੱਲੋਂ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਆਪਣੇ ਇੱਕ ਬਿਆਨ ਦਿੱਤਾ ਗਿਆ ਸੀਗਾ, ਯਾਨੀ ਕਿ ਦੋਸ਼ ਵੀ ਲਗਾਏ ਗਏ ਸੀ ਕੇਜਰੀਵਾਲ ਤੇ, ਕਿਹਾ ਗਿਆ ਸੀਗਾ ਕਿ ਉਹਨਾਂ ਨੇ ਯਮੁਨਾ ਦੇ ਵਿੱਚ ਜਿਹੜਾ ਜ਼ਹਿਰ ਮਿਲਾ ਦਿੱਤਾ ਹੈ। ਉਵੇਂ ਹੀ ਹੁਣ ਕੇਜਰੀਵਾਲ ਸਾਹਿਬ ਦੇ ਵੱਲੋਂ ਇੱਕ ਬਿਆਨ ਆਇਆ ਜਿਹਦੇ ਵਿੱਚ ਉਹਨਾਂ ਨੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਨੂੰ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਮੈਂ ਤਾਂ ਕਈ ਵਾਰ ਕਿਹਾ ਕਿ ਯਮੁਨਾ ਦੀ ਸਫਾਈ ਕੀਤੀ ਜਾਵੇ, ਪਰ ਨਾਇਬ ਸੈਣੀ ਦੇ ਵੱਲੋਂ ਹੀ ਉਹਨਾਂ ਦੀ ਗੱਲ ਨੂੰ ਜਿਹੜਾ ਮਤਲਬ ਕਿ ਸੀਰੀਅਸ ਨਹੀਂ ਲਿਆ ਜਾਂਦਾ।
ਨਾਇਬ ਸੈਣੀ ਤਾਂ ਅਜੇ ਹੁਣ ਆਏ ਨੇ
ਜੀ,
ਹੁਣ ਤੱਕ ਤਾਂ ਉੱਥੇ ਮਨੋਹਰ ਲਾਲ ਖੱਟੜ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਮੁੱਖ ਮੰਤਰੀ ਰਹੇ ਨੇ, ਲਗਭਗ ਸਾਢੇ ਨੌ ਸਾਲ ਉਹ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ, ਹੁਣ ਤਾਂ ਤੁਹਾਡੇ ਕੋਲੇ ਉਹ ਮੰਤਰੀ ਨੇ
ਜੀ ਜੀ
ਦਿੱਲੀ 'ਚ ਹੀ ਬਹਿੰਦੇ, ਉਹਨਾਂ ਨਾਲ ਗੱਲ ਕਰ ਲੈਂਦੇ। ਅਰਵਿੰਦ ਕੇਜਰੀਵਾਲ ਸਾਹਿਬ ਤੇ ਇਲਜ਼ਾਮ ਲੱਗਦਾ ਕਿ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਹਰਿਆਣੇ ਵੱਲੋਂ ਜਮਨਾ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਹੈ।
ਜੀ।
ਜੇ ਸਿੱਧੇ ਰੂਪ 'ਚ ਦੇਖੀਏ ਤਾਂ ਅਰਵਿੰਦ ਕੇਜਰੀਵਾਲ ਦਾ ਬਿਆਨ ਹੈ ਜਿਹੜਾ ਬੜਾ ਬਚਕਾਨਾ ਬਿਆਨ ਹੈ।
ਜੀ।
ਜੇ ਇਹਦੇ ਦੂਜੇ ਪੱਖ ਤੋਂ ਦੇਖਿਆ ਜਾਵੇ ਕਿ ਜਿੰਨੇ ਹਿੰਦੁਸਤਾਨ ਦੇ ਨਦੀਆਂ ਨਾਲੇ ਨੇ, ਕਿਹੜਾ ਇਸ ਤਰ੍ਹਾਂ ਦੀ ਨਦੀ ਰਹਿ ਗਈ ਹੈ, ਕਿਹੜਾ ਦਰਿਆ ਰਹਿ ਗਿਆ, ਕਿਹੜਾ ਨਾਲਾ ਰਹਿ ਗਿਆ, ਕਿਹੜੀ ਕੱਸੀ ਰਹਿ ਗਈ ਹੈ ਜਿਹੜੀ ਮਤਲਬ ਪ੍ਰਦੂਸ਼ਿਤ ਹੋਣ ਤੋਂ ਬਚੀ ਹੋਈ ਹੈ।
ਬਿਲਕੁਲ।
ਉਹ ਜਿਹੜੇ ਉੱਥੇ ਰਸਾਇਣ ਪਾਏ ਜਾ ਰਹੇ ਨੇ, ਉਹ ਕਿਹੜਾ ਕਿਸੇ ਜ਼ਹਿਰ ਤੋਂ ਘੱਟ ਨੇ
ਜੀ।
ਇੱਥੇ ਅਰਵਿੰਦ ਕੇਜਰੀਵਾਲ ਨੇ ਬਿਆਨ ਦਿੱਤਾ, ਉਹਨਾਂ ਨੇ ਸ਼ਿਕਾਇਤ ਕਰਤੀ ਇਲੈਕਸ਼ਨ ਕਮਿਸ਼ਨ ਕੋਲੇ, ਇਲੈਕਸ਼ਨ ਕਮਿਸ਼ਨ ਨੇ ਅਰਵਿੰਦ ਕੇਜਰੀਵਾਲ ਤੋਂ ਸੰਮਨ ਕਰਕੇ ਜਵਾਬ ਮੰਗ ਲਿਆ। ਪਤਾ ਲੱਗਿਆ ਕਿ ਇਹਨੇ ਜਵਾਬ ਉਹ ਸ਼ਾਇਦ ਦੇ ਵੀ ਦਿੱਤਾ ਹੈ।
ਜੀ ਜੀ
ਸੋ ਇਸ ਕਰਕੇ ਮੈਂ ਇਹਦੇ ਵਿੱਚ ਇਹੋ ਹੀ ਬੇਨਤੀ ਕਰਦਾ ਕਿ ਅਰਵਿੰਦ ਕੇਜਰੀਵਾਲ ਹੋਵੇ ਜਾਂ ਕੋਈ ਹੋਰ ਹੋਵੇ, ਉਹਨਾਂ ਨੂੰ ਥੋੜ੍ਹਾ ਜਿਹਾ ਬੋਲਣ ਤੇ ਧਿਆਨ ਨਾਲ ਬੋਲਣਾ ਚਾਹੀਦਾ, ਐਵੇਂ ਨਹੀਂ ਕਿ ਤੁਸੀਂ ਪੈਰ ਪੈਰ ਦੇ ਉੱਤੇ ਬੋਲੀ ਜਾਓ, ਜਿਹੜਾ ਕਿ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਅਹਿਮ ਹੈ। ਮੇਰਾ ਖਿਆਲ ਕਿ ਇਹਨਾਂ ਚੀਜ਼ਾਂ ਨੂੰ ਛੱਡ ਕੇ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਵੱਲ ਜਾਓ, ਉਹਨਾਂ ਵੱਲ ਤੁਸੀਂ ਜਾਣ ਨੂੰ ਤਿਆਰ ਨਹੀਂ। ਸੁਨੀਲ ਜਾਖੜ ਸਾਹਿਬ, ਲੰਬਾ ਸਮਾਂ ਤੁਸੀਂ ਕਾਂਗਰਸ ਦੇ ਪ੍ਰਧਾਨ ਵੀ ਰਹੇ ਹੋ, ਕਾਂਗਰਸ ਦੀਆਂ ਕੇਂਦਰ 'ਚ ਵੀ ਸਰਕਾਰਾਂ ਰਹੀਆਂ ਨੇ, ਪਰ ਪੰਜਾਬ ਦਾ ਕਲੇਮ ਕਰਦੇ ਨੇ ਚੰਡੀਗੜ੍ਹ ਸਾਡਾ ਹੈ, ਤੇ ਸਾਰੇ ਜ਼ਿੰਮੇਵਾਰ ਨੇ ਵਿੱਚੇ ਅਕਾਲੀ ਭਾਜਪਾ, ਜਿਨ੍ਹਾਂ ਨੇ ਉੱਥੇ ਦਮ ਛੱਡ ਛੱਡ ਕੇ ਆਪਣਾ ਦਾਅਵਾ ਹੀ ਛੱਡਤਾ, ਉਹਦੀ ਥਾਂ ਦੇ ਉੱਤੇ ਲਿਆ ਕੇ ਇਸ ਦਫ਼ਤਰ ਮੋਹਾਲੀ ਦੇ ਵਿੱਚ ਪਾਲੇ ਕਿ ਇਹਨੂੰ ਤਾਂ ਜੀ ਕੇਂਦਰ ਸ਼ਾਸਿਤ ਹੀ ਰਹਿਣ ਦਿਓ।
ਜੀ। ਜੀ।
ਹਰਿਆਣਾ ਪੰਚਕੂਲੇ 'ਚ ਬਣਾ ਲਏ, ਪੰਜਾਬ ਮੋਹਾਲੀ 'ਚ ਬਣਾ ਲਏ। ਇਹ ਚੀਜ਼ਾਂ ਜਿਹੜੀਆਂ ਨੇ, ਚੰਡੀਗੜ੍ਹ ਬਣਿਆ ਕਿਹਦੇ ਵਾਸਤੇ ਸੀ? ਪੰਜਾਬ ਦੇ ਪਿੰਡ ਉਜਾੜੇ ਗਏ ਸੀ ਚੰਡੀਗੜ੍ਹ ਦਾ ਨਿਰਮਾਣ ਕਰਨ ਵਾਸਤੇ, ਤੇ ਪੰਜਾਬ ਦਾ ਕਲੇਮ ਕਿਉਂ ਨਾ ਹੋਵੇ? ਤੇ ਜਿੰਨੀਆਂ ਰਾਜਧਾਨੀਆਂ ਹੋਰ ਬਣੀਆਂ ਨੇ, ਜਿੰਨੇ ਵੀ ਨਵੇਂ ਬਣੇ ਨੇ, ਉਹਨਾਂ ਨੇ ਆਪਣੀ ਰਾਜਧਾਨੀ ਆਪ ਬਣਾਈ ਹੈ। ਕਦੇ ਜਿਹੜੇ ਤੁਸੀਂ ਪੇਰੈਂਟ ਰਾਜ ਦੇ ਵਿੱਚੋਂ ਨਿਕਲੇ ਹੋ, ਉਹ ਕਦੇ ਆਪਣੀ ਰਾਜਧਾਨੀ ਨਹੀਂ ਛੱਡਦਾ ਹੁੰਦਾ, ਪਰ ਇਹ ਪੰਜਾਬ ਵਾਸਤੇ ਇਹਨਾਂ ਦੇ ਸਾਰਿਆਂ ਦੇ ਫਾਰਮੂਲੇ ਹੋਰ ਤਰ੍ਹਾਂ ਦੀ ਨਜ਼ਰ ਆ ਰਹੇ ਨੇ। ਜੀ
ਬਿਲਕੁਲ ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਕਿਸਾਨੀ ਅੰਦੋਲਨ ਦੀ ਤਾਂ ਸ਼ੰਭੂ ਬਾਰਡਰ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ ਨੇ, ਜਿਸ ਨੂੰ ਲੈ ਕੇ ਅੱਜ ਸੈਂਕੜੇ ਕਿਸਾਨ ਜਿਹੜੇ ਨੇ ਅੰਮ੍ਰਿਤਸਰ ਤੋਂ ਟਰੈਕਟਰ ਟਰਾਲੀਆਂ ਦੇ ਰਾਹੀਂ ਸ਼ੰਭੂ ਬਾਰਡਰ ਤੇ ਪਹੁੰਚੇ ਨੇ ਤੇ ਅਗਲੀ ਰਣਨੀਤੀ ਵੀ ਕਰ ਰਹੇ ਨੇ। ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ?
ਦੇਖੋ, ਇਹ ਤਾਂ ਬਹੁਤ ਚਿਰ ਪਹਿਲਾਂ ਇਹਨਾਂ ਨੇ ਕਹਿਤਾ ਸੀ ਕਿ ਅਠਾਈ ਤਰੀਕ ਨੂੰ ਸ਼ੰਭੂ ਤੇ ਖਨੌਰੀ ਦੋਹੇ ਬਾਰਡਰਾਂ ਦੇ ਉੱਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ, ਜਿਨ੍ਹਾਂ ਦੇ ਤੀਹ ਜਨਵਰੀ ਨੂੰ ਭੋਗ ਪਾਏ ਜਾਣਗੇ।
ਜੀ
ਹੁਣ ਜਨਵਰੀ ਦਾ ਦਿਨ ਤਾਂ ਰਹਿ ਗਿਆ ਆਪਣਾ ਡੇਢ ਹੀ,
ਬਿਲਕੁਲ।
ਆ ਰਾਤ ਰਾਤ ਰਹੇਗੀ, ਬਾਰਾਂ ਵਜੇ ਨੂੰ ਨਵਾਂ ਚੜ੍ਹ ਜਾਣਾ।
ਜੀ।
ਤੇ ਦੂਜੇ ਪਾਸੇ ਜਿਹੜਾ ਇਹ ਸਾਰਾ ਕੁਝ ਹੈ, ਉਹ ਆਪਣੇ ਆਪ ਦੇ ਵਿੱਚ ਅੱਜ ਉੱਥੇ ਇਕੱਠ ਕੀਤਾ, ਬਹੁਤ ਸਾਰੀਆਂ ਥਾਵਾਂ ਦੇ ਉੱਤੋਂ ਕਿਸਾਨ ਉੱਥੇ ਪਹੁੰਚੇ, ਤੇ ਉੱਥੇ ਪਹੁੰਚਣ ਤੋਂ ਬਾਅਦ ਕਿਸਾਨ ਜਦੋਂ ਉੱਥੇ ਆਏ ਨੇ, ਉਹਨਾਂ ਨੇ ਉਸ ਮਾਮਲੇ ਦੇ ਵਿੱਚ ਜਾ ਕੇ ਤੇ ਪੰਧੇਰ ਸਾਹਿਬ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਚੌਦਾਂ ਫਰਵਰੀ ਦਾ ਜਿਹੜਾ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਹੋਣੀ ਆ, ਉਹ 'ਤੇ ਗੱਲਬਾਤ ਕੀਤੀ ਗਈ। ਹੋਰ ਕਈ ਗੱਲਾਂ ਉਹਨਾਂ ਨੇ ਲਈਆਂ ਨੇ, ਤੇ ਜਿਹੜੀਆਂ ਬਾਅਦ ਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ ਇਸ ਮਾਮਲੇ ਨੂੰ ਜਨਤਕ ਵੀ ਕਰਾਂਗੇ, ਔਰ ਅਗਲੇ ਦਿਨਾਂ ਦੀਆਂ ਕੁਝ ਹੋਰ ਨੀਤੀਆਂ ਨੇ ਜਿਨ੍ਹਾਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਕੀਤਾ ਗਿਆ। ਜੀ
ਢਿੱਲੋਂ ਸਾਹਿਬ, ਉੱਧਰ ਦੂਜੇ ਪਾਸੇ ਗੱਲ ਕੀਤੀ ਜਾਵੇ, ਕੱਲ੍ਹ ਯਾਨੀ ਕਿ ਇਕੱਤੀ ਜਨਵਰੀ ਤੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ ਜੋ ਕਿ ਵੱਖ-ਵੱਖ ਪੜਾਵਾਂ ਦੇ ਵਿੱਚ ਹੋਏਗਾ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਕੱਲ੍ਹ ਇਹ ਸੈਸ਼ਨ ਹੈ ਜੀ, ਦੋ ਪੜਾਵਾਂ ਦਾ ਸੈਸ਼ਨ ਹੈ, ਚੱਲਣਾ ਇਹ ਮਾਰਚ ਤੱਕ ਹੈ।
ਜੀ। ਜੀ।
ਇਹ ਪਹਿਲਾ ਪੜਾਅ ਸ਼ਾਇਦ ਇਹ ਦਸ ਫਰਵਰੀ ਤੱਕ ਹੈ, ਉਸ ਤੋਂ ਬਾਅਦ ਦੂਜਾ ਸ਼ੁਰੂ ਹੋਏਗਾ, ਫਿਰ ਉਹ ਚਾਰ ਮਾਰਚ ਤੱਕ ਜਾਏਗਾ।
ਅੱਜ ਜਦੋਂ ਕੱਲ੍ਹ ਆਪਾਂ ਜੁੜਾਂਗੇ, ਇਹ ਸੈਸ਼ਨ ਸ਼ੁਰੂ ਹੋਏਗਾ। ਅੱਜ ਸਰਬ ਪਾਰਟੀ ਮੀਟਿੰਗ ਚੱਲ ਰਹੀ ਹੈ। ਅੱਜ ਇਹਦੇ ਵਿੱਚ ਰਾਜ ਕਰਦੀ ਪਾਰਟੀ ਭਾਰਤੀ ਜਨਤਾ ਪਾਰਟੀ ਨੇ ਵਿਰੋਧੀ ਪਾਰਟੀਆਂ ਤੋਂ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਸਾਨੂੰ ਸਹਿਯੋਗ ਦਿਓ, ਸੈਸ਼ਨ ਆਪਾਂ ਰਲ ਮਿਲ ਕੇ ਚਲਾਈਏ।
ਜੀ
ਹੁੰਦੀ ਤਾਂ ਇਹ ਇੱਕ ਫਾਰਮੈਲਿਟੀ ਹੈ, ਇਸ ਤੋਂ ਇਲਾਵਾ ਮੈਨੂੰ ਕੁਝ ਨਜ਼ਰ ਨਹੀਂ ਆਉਂਦਾ। ਤੇ ਕੱਲ੍ਹ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਇਸ ਸੈਸ਼ਨ ਦੇ ਸ਼ੁਰੂਆਤੀ ਦੌਰ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਭਾਸ਼ਣ ਦੇਣਗੇ। ਉਹ ਭਾਸ਼ਣ ਸਾਂਝੇ ਰੂਪ ਦੇ ਵਿੱਚ ਜਿਹੜਾ ਹੈਗਾ ਦੋਹੇ ਸਦਨ ਹੈ ਜਿਹੜੇ ਉਹ ਸੁਣਨਗੇ। ਕਿਹੜਾ ਕਿਹੜਾ ਲੈ ਕੇ ਉਹਦੇ, ਵੈਸੇ ਤਾਂ ਸਾਨੂੰ ਪਤਾ ਹੀ ਹੈ ਕਿ ਰਾਸ਼ਟਰਪਤੀ ਲੋਕ ਸਭਾ ਦੇ ਸੈਸ਼ਨਾਂ ਨੂੰ ਤੇ ਰਾਜਪਾਲ ਜਿਹੜੇ ਹੁੰਦੇ ਨੇ ਉਹ ਵਿਧਾਨ ਸਭਾ ਦੇ ਸੈਸ਼ਨ ਸ਼ੁਰੂ ਕਰਾਉਂਦੇ ਆ।
ਜੀ
ਪੁਰਾਣਾ ਪ੍ਰੋਟੋਕੋਲ ਚੱਲੀ ਜਾਂਦਾ, ਉਸੇ ਨੂੰ ਦੱਬੀ ਜਾਂਦੇ ਆ। ਸੋ ਰਾਸ਼ਟਰਪਤੀ ਸਾਹਿਬਾਂ ਨੇ ਤਾਂ ਜਿਹੜਾ ਕੇਂਦਰ ਦੀ ਸਰਕਾਰ ਨੇ, ਨਰਿੰਦਰ ਮੋਦੀ ਦੀ ਸਰਕਾਰ ਨੇ ਉੱਥੇ ਭਾਸ਼ਣ ਬਣਾ ਕੇ ਦੇ ਦੇਣਾ, ਉਹਨਾਂ ਨੇ ਪੜ੍ਹ ਦੇਣਾ, ਗੱਲ ਤਾਂ ਇੰਨੀ ਕੁ ਹੈ ਜੀ।
ਜੀ ਜੀ ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ, ਖਬਰ ਇਹ ਵੀ ਆ ਰਹੀ ਹੈ ਕਿ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪਾਲ ਕੀ ਕਹਿੰਦੇ ਪੰਜਾਬ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ ਛੇ ਫਰਵਰੀ ਨੂੰ, ਜਿਹਦੇ ਵਿੱਚ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਵਿੱਚ ਹਰ ਇੱਕ ਕੈਬਨਿਟ ਮਿਨਿਸਟਰ ਦਾ ਹੋਣਾ ਲਾਜ਼ਮੀ ਹੈ।
ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਕਨਫਿਊਜ਼ ਚੱਲ ਰਿਹਾ। ਉਹਨਾਂ ਨੇ ਪਹਿਲਾਂ ਕੋਈ ਸ਼ੱਕ ਨਹੀਂ ਪੰਜ ਛੇ ਫਰਵਰੀ ਦੀ ਗੱਲ ਕੀਤੀ ਸੀ, ਬਾਅਦ ਦੇ ਵਿੱਚ ਦਸ ਫਰਵਰੀ ਕਰ ਦਿੱਤੀ ਗਈ ਸੀ ਕਿ ਦਸ ਫਰਵਰੀ ਨੂੰ ਹੋਊ।
ਜੀ
ਉਹਦਾ ਕਾਰਨ ਹੈ
ਜੀ
ਅੱਠ ਫਰਵਰੀ ਨੂੰ ਆਉਣਾ ਨਤੀਜਾ ਦਿੱਲੀ ਦਾ,
ਬਿਲਕੁਲ।
ਫਿਰ ਉਹਦੇ ਆਧਾਰ ਤੇ ਜੇ ਤਾਂ ਜਿੱਤ ਗਏ ਤਾਂ ਕੈਬਨਿਟ ਮੀਟਿੰਗ ਦੇ ਵਿੱਚ ਭੰਗੜੇ ਪਾ ਦਿਆਂਗੇ, ਵਧਾਈਆਂ ਦੇ ਦਿਆਂਗੇ ਇੱਕ ਦੂਜੇ ਨੂੰ।
ਜੀ ਜੀ ਬਿਲਕੁਲ।
ਜੇ ਨਾ ਜਿੱਤੇ, ਕੋਈ ਰਿਜ਼ਲਟ ਹੋਰ ਆ ਗਿਆ, ਸਾਨੂੰ ਨਹੀਂ ਪਤਾ ਕਿਹਨੇ ਜਿੱਤਣਾ ਕਿਹਨੇ ਨਹੀਂ ਜਿੱਤਣਾ, ਪਰ ਇਹਦੇ ਉੱਤੇ ਨਿਰਭਰ ਕਰਦਾ। ਪੰਜ ਮਹੀਨੇ ਹੋ ਚੁੱਕੇ ਆ ਪੰਜਾਬ ਕੈਬਨਿਟ ਦੀ ਮੀਟਿੰਗ ਹੀ ਨਹੀਂ ਹੋਈ, ਤੇ ਹੁਣ ਜਦੋਂ ਉਥੋਂ ਦਿੱਲੀ ਤੋਂ ਵਿਹਲੇ ਹੋਣਗੇ ਫਿਰ ਮੁੱਖ ਮੰਤਰੀ ਸਾਹਿਬ ਤਰੀਕ ਜਿਹੜੀ ਮਰਜ਼ੀ ਹੋਵੇ, ਪਰ ਉਹ ਪੰਜ ਮਹੀਨਿਆਂ ਤੋਂ ਬਾਅਦ ਰਹੀ ਹੈ। ਇਹਦੇ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਓ ਸਾਡੇ ਮੁੱਖ ਮੰਤਰੀ ਸਮੇਤ ਬਾਕੀ ਸਾਰੇ ਕਿੰਨੇ ਕੁ ਗੰਭੀਰ ਨੇ ਪੰਜਾਬ ਦੇ ਮਸਲਿਆਂ ਦੇ ਸੰਬੰਧ ਵਿੱਚ। ਜੀ
ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ, ਬਾਬਾ ਰਾਮ ਰਹੀਮ ਦੀ ਪੈਰੋਲ ਨੂੰ ਲੈ ਕੇ ਕਾਫੀ ਜ਼ਿਆਦਾ ਸਿਆਸੀ ਮਾਹੌਲ ਵੀ ਗਰਮਾਇਆ ਹੋਇਆ ਤੇ ਕਾਫੀ ਜ਼ਿਆਦਾ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਰੋਸ ਜ਼ਾਹਰ ਕੀਤਾ ਜਾ ਰਿਹਾ। ਇਸ ਵਿਚਾਲੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਵੀ ਬਿਆਨ ਆਇਆ, ਜਿਸ ਦੇ ਚਲਦਿਆਂ ਉਹਨਾਂ ਨੇ ਰਾਮ ਰਹੀਮ ਦੀ ਪੈਰੋਲ ਪੈਰੋਲ ਉੱਤੇ ਨਿਖੇਧੀ ਕੀਤੀ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ?
ਠੀਕ ਹੈ, ਜਿੱਥੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ, ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਕਹਿਤਾ ਸੀਗਾ ਕਿ ਇਹ ਪਰੋਲ ਕਿਉਂ ਹੋਈ ਹੈ ਜੀ, ਕਿਵੇਂ ਹੈ ਜੀ,
ਜੀ
ਇਹ ਪੰਗਾ ਤਾਂ ਸਾਰਾ ਤੁਸੀਂ ਖੜਾ ਕੀਤਾ ਵਾ।
ਜੀ।
ਜੇ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਜਾਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਉਹਦੇ ਵਿਰੁੱਧ ਕਾਰਵਾਈ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਦੀ ਇਹ ਸਥਿਤੀ ਨਾ ਪੈਦਾ ਹੁੰਦੀ।
ਉਹਨੂੰ ਕੇਂਦਰ ਸਰਕਾਰ ਤੇ ਜਿਹੜਾ ਹਰਿਆਣਾ ਦੀ ਸਰਕਾਰ ਨੇ ਨਿਯਮ ਬਦਲ ਲਏ, ਜਿਹਦੇ ਤਹਿਤ ਉਹਨੂੰ ਬਾਰ-ਬਾਰ ਪੈਰੋਲ ਮਿਲਦੀ ਹੈ। ਜਥੇਦਾਰ ਸਾਹਿਬ ਨੇ ਬਿਆਨ ਦਿੱਤਾ, ਧਾਮੀ ਸਾਹਿਬ ਨੇ ਵੀ ਦਿੱਤਾ, ਪਰ ਇਹਦੀ ਪੈਰੋਲ ਰੋਕਣ ਵਾਸਤੇ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਕਿੱਥੇ ਜਾ ਕੇ ਕੋਈ ਚਾਰਾਜੋਈ ਕੀਤੀ ਹੈ, ਇਹ ਵੀ ਦੱਸ ਦਿਓ। ਜਥੇਦਾਰ ਸਾਹਿਬ ਤਾਂ ਇੱਥੋਂ ਵਿਦੇਸ਼ ਚਲੇ ਗਏ ਨੇ ਪੰਦਰਾਂ ਦਿਨਾਂ ਬਾਅਦ, ਤੇ ਸਾਰੀ ਦੁਨੀਆ ਨੂੰ ਪਤਾ ਵੀ ਕਿਉਂ ਗਏ ਨੇ, ਕਿਉਂਕਿ ਦੋ ਦਸੰਬਰ ਦੇ ਆਪਣੇ ਫੈਸਲਿਆਂ ਤੇ ਜਥੇਦਾਰ ਸਾਹਿਬ ਭਟਕ ਗਏ ਨੇ। ਜਿਹੜਾ ਦੋ ਦਸੰਬਰ ਨੂੰ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਬਣਨ ਲੱਗੇ ਸੀ, ਪਰ ਉਹ ਜਾਂਦੇ ਜਾਂਦੇ ਭਟਕ ਗਏ।
ਜੀ।
ਹੁਣ ਆਮ ਜਨਤਾ ਦੇ ਵਿੱਚ, ਆਮ ਸੰਗਤ ਦੇ ਵਿੱਚ ਰੋਸ ਪੈਦਾ ਹੋ ਗਿਆ ਕਿ ਜਥੇਦਾਰ ਸਾਹਿਬ ਆਪਣੀ ਗੱਲ ਤੇ ਖੜੇ ਹੀ ਨਹੀਂ। ਜਥੇਦਾਰ ਸਾਹਿਬ ਤੋਂ ਇਹ ਸਵਾਲ ਵੀ ਪੁੱਛੇ ਜਾ ਰਹੇ ਨੇ, ਜਿਸ ਦਿਨ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਨੇ ਆਪਣੀ ਪਰਚੀ ਭਰਤੀ ਸੀ ਤੇ ਜਿਨ੍ਹਾਂ ਨੂੰ ਤੁਸੀਂ ਕਿਹਾ ਸੀ ਕਿ ਇਹ ਤਾਂ ਬੇਲਾ ਬਹਾ ਚੁੱਕੇ ਆਗੂ ਨੇ, ਨੈਤਿਕਤਾ ਦੇ ਆਧਾਰ ਤੇ ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਨੇ, ਅੱਜ ਉਹ ਫੇਰ ਉਹਨੂੰ ਬਣਾਉਣ ਵਾਸਤੇ ਲੱਗੇ ਹੋਏ ਨੇ। ਕੀ ਉਹ ਨੈਤਿਕਤਾ ਤੋਂ ਸਾਰਾ ਕੁਝ ਠੀਕ ਹੋ ਗਿਆ? ਜਥੇਦਾਰ ਸਾਹਿਬ ਵੱਲ ਵੀ ਸਵਾਲ ਉੱਠ ਰਹੇ ਨੇ। ਔਰ ਕੀ ਸੰਗਤ ਜਥੇਦਾਰ ਸਾਹਿਬ ਦੇ ਇਹੋ ਜਿਹੇ ਫੈਸਲਿਆਂ ਨੂੰ ਪ੍ਰਵਾਨ ਕਰੇਗੀ? ਸਾਹਮਣੇ ਹੈ। ਉਹਨਾਂ ਨੇ ਰਾਮ ਰਹੀਮ ਦੀ ਜਿਹੜੀ ਪੈਰੋਲ ਮਿਲੀ ਹੈ, ਇਹਦੇ ਉੱਤੇ ਸਵਾਲ ਚੱਕੇ ਨੇ ਕਿ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਿਆ ਜਾ ਰਿਹਾ ਹੈ। ਜਥੇਦਾਰ ਜੀ, ਜਿਹੜੇ ਆ ਸ਼੍ਰੋਮਣੀ ਕਮੇਟੀ ਵਾਲੇ ਨੇ ਤਾਂ ਜਿਹੜੇ ਵੀਹ ਬਾਈ ਸਾਲ ਉਹਨਾਂ ਦੇ ਨਾਲ ਐਨ ਹਮ ਰੁਤਬਾ ਹੋ ਕੇ ਬੈਠੇ ਰਹੇ, ਤੇ ਅੱਜ ਆਪਾਂ ਇਹ ਸਵਾਲ ਚੁੱਕ ਰਹੇ ਹਾਂ, ਪੁੱਛੋ ਇਹਨਾਂ ਨੂੰ ਕਿ ਉਦੋਂ ਇਹਨਾਂ ਨੇ ਇਹ ਸਾਰੇ ਮਾਮਲਿਆਂ ਦੇ ਵਾਸਤੇ ਕੀਤਾ ਕੀ ਸੀ। ਜੀ।
ਢਿੱਲੋਂ ਸਾਹਿਬ, ਕੱਲ੍ਹ ਯਾਨੀ ਕਿ ਭਲਕੇ ਸ਼੍ਰੋਮਣੀ ਅਕਾਲੀ ਦਲ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ, ਜੋ ਕਾਫੀ ਸਮੇਂ ਤੋਂ ਰੱਦ ਹੁੰਦੀ ਆਈ ਜਾ ਰਹੀ ਹੈ। ਇਸ ਉੱਤੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਉਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ।
ਜੀ।
ਇਹ ਵਰਕਿੰਗ ਕਮੇਟੀ ਦੀ ਮੀਟਿੰਗ ਕੱਲ੍ਹ ਸੱਦੀ ਹੈ। ਇਹਦੇ ਵਿੱਚ ਵੀ ਕੋਈ ਨਾ ਕੋਈ ਨਵਾਂ ਚੰਦ ਚੜਾਉਣ ਦਾ ਲੋਕਾਂ ਦੇ ਵਿੱਚ ਚਰਚਾ, ਅਸੀਂ ਨਹੀਂ ਕਹਿੰਦੇ, ਕਿਉਂਕਿ ਉਹਨਾਂ ਦੀ ਆਪਣੀ ਹੈ।
ਜੀ।
ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਪਾਰਟੀ ਹੈ ਜਿਹਦਾ ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ, ਪੁਰਾਣੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ ਤੇ ਖੇਤਰੀ ਪਾਰਟੀ ਹੈ, ਜਿਹਦਾ ਮਜ਼ਬੂਤ ਰਹਿਣਾ ਵੀ ਬਹੁਤ ਜ਼ਰੂਰੀ ਹੈ। ਢਾਈ ਵਜੇ ਇਹਨਾਂ ਦੇ ਜਿਹੜਾ ਅਕਾਲੀ ਦਲ ਦਾ ਦਫ਼ਤਰ ਹੈ, ਉਹਦੇ ਵਿੱਚ ਇਹਨਾਂ ਦੇ ਜਿਹੜੀ ਵਰਕਿੰਗ ਕਮੇਟੀ ਹੈ ਉਹ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਵਿੱਚ ਉਹਦੀ ਕੱਲ੍ਹ ਨੂੰ ਬੈਠਕ ਹੋਣ ਜਾ ਰਹੀ ਹੈ। ਕਿਹੜੇ ਕਿਹੜੇ ਫੈਸਲੇ ਕਰਦੇ ਨੇ, ਬਹੁਤ ਸਾਰੇ ਜਿਹੜੇ ਮਾਹਰ ਨੇ, ਜਿਹੜੇ ਕ੍ਰਿਟਿਸਿਜ਼ਮ ਵੀ ਕਰਦੇ ਆ ਇਹਨਾਂ ਦਾ, ਉਹਨਾਂ ਦਾ ਇਹੀ ਹੈ ਕਿ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੋਈ ਨਵਾਂ ਚੰਦ ਵੀ ਇਹ ਚਾੜਨ ਜਾ ਰਹੇ ਨੇ। ਕਰਦੇ ਆ ਨਹੀਂ ਕਰਦੇ, ਸਾਨੂੰ ਉਹਨਾਂ ਨਾਲ ਕੋਈ ਤਾਲੁਕ ਨਹੀਂ। ਇਹਨਾਂ ਦੀ ਆਪਣੀ ਮੀਟਿੰਗ ਹੈ, ਆਪਣੇ ਵਿਚਾਰ ਨੇ, ਆਪਾਂ ਇਹਨਾਂ ਨੇ ਫੈਸਲੇ ਲੈ ਲੈਣੇ ਨੇ, ਉਹ ਇਹਨਾਂ ਨੇ ਫੈਸਲੇ ਲੈ ਲੈਣੇ ਆ, ਅੱਗੇ ਸੰਗਤ ਪ੍ਰਵਾਨ ਕਰਦੀ ਹੈ ਕਿ ਨਹੀਂ ਕਰਦੀ ਸਮਾਂ ਦੱਸੇਗਾ। ਜੀ
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਡਾਕਟਰ ਬਾਬਾ ਰਾਏ ਅੰਬੇਡਕਰ ਜੀ ਦੀ, ਤਾਂ ਉਹਨਾਂ ਦੇ ਬੁੱਤ ਤੋੜਨ ਨੂੰ ਲੈ ਕੇ ਕਾਫੀ ਜ਼ਿਆਦਾ ਸਿਆਸੀ ਮਾਹੌਲ ਵੀ ਗਰਮਾਇਆ ਹੋਇਆ ਹੈ ਤੇ ਹਰ ਇੱਕ ਸਿਆਸੀ ਪਾਰਟੀਆਂ ਵੱਖ-ਵੱਖ ਬਿਆਨ ਦੇ ਰਹੀਆਂ ਨੇ ਤੇ ਇਸ ਚੀਜ਼ ਦੀ ਨਿਖੇਧੀ ਵੀ ਕਰ ਰਹੀਆਂ ਨੇ। ਇਸ ਵਿਚਾਲੇ ਦੁਬਾਰਾ ਗੱਲ ਕਰਦੇ ਹਾਂ ਆਪਾਂ ਸੁਨੀਲ ਜਾਖੜ ਜੀ ਦੀ, ਤਾਂ ਉਹਨਾਂ ਨੇ ਅੱਜ ਇੱਕ ਵੀਡੀਓ ਜਾਰੀ ਕਰਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਇਸ ਜਿਹੜੀ ਘਟਨਾ ਹੈ ਉਹ ਘਟਨਾ ਦੀ ਨਿਖੇਧੀ ਕੀਤੀ ਹੈ। ਇਸ ਬਾਰੇ ਤੁਹਾਡੀ ਕੀ ਕਹਿਣਾ ਹੈ?
ਦੇਖੋ, ਭਾਵੇਂ ਕੋਈ ਵੀ ਹੈਗਾ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸਾਰਿਆਂ ਦੇ ਸਾਹਮਣੇ ਸਤਿਕਾਰ ਹੈ, ਸਾਰੇ ਉਹਨਾਂ ਨੂੰ ਬਹੁਤ ਸਤਿਕਾਰ ਨਾਲ ਲੈਂਦੇ ਹੈ।
ਜੀ
ਸੋ ਉਹਨਾਂ ਦੇ ਬੁੱਤ ਦਾ ਜਿਹੜੀ ਇਹ ਬੇਹੁਰਮਤੀ ਹੋਈ, ਅਪਮਾਨ ਹੋਇਆ, ਸਾਰਿਆਂ ਨੇ ਕਿਹਾ। ਹੁਣ ਉਹ ਲੜਕੇ ਦਾ ਬਿਆਨ ਵੀ ਸਾਹਮਣੇ ਆ ਗਿਆ, ਉਹ ਕਹਿੰਦਾ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ।
ਜੀ
ਮੇਰਾ ਖਿਆਲ ਪੁਲਿਸ ਨੇ ਇੱਥੋਂ ਕਰਕੇ ਛੱਡਤਾ, ਉਹਦੇ ਪਿੱਛੇ ਜਿਹੜੀ ਸ਼ਕਤੀ ਹੈ ਉੱਥੇ ਜਾਣ ਦਾ ਯਤਨ ਨਹੀਂ ਕੀਤਾ ਜਾ ਰਿਹਾ। ਅਜੇ ਤੱਕਰ ਪੁਲਿਸ ਦੀ ਇਹ ਪੁੱਛਗਿੱਛ ਦੇ ਵਿੱਚੋਂ ਇੰਨਾ ਕੁ ਨਿਕਲਿਆ ਆਉਣਾ ਕਿ ਮੈਂ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਆਮ ਲੋਕਾਂ ਦੇ ਗਲੇ ਚੋਂ ਥੱਲੇ ਨਹੀਂ ਉਤਰਦਾ। ਸੋ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਕਾਫੀ ਜ਼ਿਆਦਾ ਮੈਂ ਕਹਿ ਸਕਦਾ ਕਿ ਹੋਰ ਪਾਸੇ ਵੱਲ ਹੈ। ਸੁਨੀਲ ਜਾਖੜ ਨੇ ਵੀ ਇਹੀ ਕਿਹਾ ਕਿ ਇਹਦੇ ਉੱਤੇ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਪਰ ਇਹ ਕਹਿਣਾ ਕਿ ਮੈਂ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ, ਇਹ ਕੋਈ ਗੱਲ ਬਹੁਤੀ ਸਿਰੇ ਨਹੀਂ ਲੱਗਦੀ। ਇਹਦੇ ਪਿਛਲੇ ਪਾਸੇ ਕੋਈ ਬਹੁਤ ਵੱਡਾ ਰਹੱਸ ਛੁਪਿਆ ਹੋਇਆ ਹੈ, ਉਹ ਰਹੱਸ ਕਦੋਂ ਉਹ ਤੋਂ ਪਰਦਾ ਚੱਕਿਆ ਜਾਂਦਾ ਸਮਾਂ ਦੱਸੇਗਾ। ਜੀ
ਜੀ ਬਿਲਕੁਲ। ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਆਪਾਂ ਮਹਾਕੁੰਭ ਵੱਲ ਚਲਦੇ ਹਾਂ। ਮਹਾਕੁੰਭ ਦੇ ਵਿੱਚ ਬੀਤੇ ਦਿਨੀ ਭਗਦੜ ਮਚੀ ਸੀ, ਜਿਹਦੇ ਵਿੱਚ ਮੌਤਾਂ ਵੀ ਹੋਈਆਂ ਸਨ ਤੇ ਇਹ ਮਾਮਲਾ ਜਿਹੜਾ ਹੁਣ ਸੁਪਰੀਮ ਕੋਰਟ ਤੱਕ ਪਹੁੰਚਦਾ ਵਿਖਾਈ ਦੇ ਰਿਹਾ ਹੈ।
ਇੱਕ ਜਨਹਿਤ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਪਾ ਦਿੱਤੀ ਗਈ ਹੈ
ਜੀ।
ਉਹਦੇ ਵਿੱਚ ਮੰਗ ਕੀਤੀ ਗਈ ਹੈ ਸਭ ਤੋਂ ਪਹਿਲਾਂ ਕਿ ਇਹ ਜਿਹੜੇ ਵੀਹ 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 ਪਤਾ ਨਹੀਂ ਕਿੰਨੀਆਂ ਵੀਹ ਲੱਗਦੀਆਂ ਨੇ ਇਹਨਾਂ ਨਾਲ,
ਜੀ ਬਿਲਕੁਲ,
ਉਹ ਜਿਹੜੇ ਉੱਥੇ ਜਾਂਦੇ ਨੇ ਉਹਨਾਂ ਦੇ ਜਾਣ ਦੇ ਨਾਲ ਪ੍ਰਸ਼ਾਸਨ ਦਾ ਅੱਧ ਤੋਂ ਵੱਧ ਤਵੱਜੋ ਖਤਮ ਹੋ ਜਾਂਦਾ, ਅੱਧ ਤੋਂ ਵੱਧ ਕਿ ਨੱਬੇ ਪਰਸੈਂਟ ਹੀ ਹੋ ਜਾਂਦਾ ਹੈ।
ਜੀ।
ਪ੍ਰਸ਼ਾਸਨ ਉਹਨਾਂ ਨੂੰ ਸਾਂਭ ਸੰਭਾਲਣ ਤੇ ਲੱਗ ਜਾਂਦਾ ਹੈ ਤੇ ਆਮ ਲੋਕਾਂ ਦੇ ਵੱਲ ਧਿਆਨ ਘਟ ਜਾਂਦਾ ਹੈ। ਉਹ ਕਹਿੰਦੇ ਜੇ ਇੰਨਾ ਕਰੋੜਾਂ ਦੇ ਵਿੱਚ ਉੱਥੇ ਲੋਕ ਸੱਦਣੇ ਸੀ ਤਾਂ ਉਹਨਾਂ ਲੋਕਾਂ ਦੇ ਮਾਮਲੇ ਦੇ ਵਿੱਚ ਜਾ ਕੇ ਤੁਸੀਂ ਇਹ ਤਾਂ ਦੱਸੋ ਕਿ ਉਹਦੇ ਪ੍ਰਬੰਧ ਕਿਵੇਂ ਕੀਤੇ। ਜਦੋਂ ਪ੍ਰਸ਼ਾਸਨ ਹੀ ਉੱਥੋਂ ਹਿੱਲ ਜਾਂਦਾ ਹੈ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਉਹਨਾਂ ਨੂੰ ਤਾਂ ਨਜ਼ਰ ਆਉਂਦਾ ਸਿਰਫ ਤੇ ਸਿਰਫ ਵੀਆਈਪੀ ਆਉਂਦਾ, ਵੀਵੀਆਈਪੀ ਆਉਂਦਾ, ਸੁਪਰ ਵੀਵੀਆਈਪੀ ਆਉਂਦਾ।
ਜੀ।
ਤਾਂ ਉਹਦੇ ਨਾਲ ਇਹ ਭਗਦੜ ਮੱਚੀ ਹੈ। ਪ੍ਰਬੰਧਾਂ ਦਾ ਨਿਰੀਖਣ, ਭਾਵੇਂ ਮੁੱਖ ਮੰਤਰੀ ਜੋ ਮਰਜ਼ੀ ਕਹਿੰਦੇ ਰਹਿਣ, ਉਹਨਾਂ ਦੇ ਪ੍ਰਬੰਧਾਂ ਦੇ ਵਿੱਚ ਢਿੱਲ, ਉਹਨਾਂ ਦੇ ਪ੍ਰਬੰਧਾਂ ਦੇ ਵਿੱਚ ਸਾਰਾ ਕੁਝ ਇਹ ਅੱਜ ਸਾਡੇ ਸਾਹਮਣੇ ਹੈ। ਮੇਰਾ ਖਿਆਲ ਹੈ ਕਿ ਉਹ ਜਿਹੜੇ ਪ੍ਰਬੰਧਾਂ ਦੀ ਆਈ ਹੈ, ਇਹਨੂੰ ਲੈ ਕੇ ਜਨਹਿਤ ਪਟੀਸ਼ਨ ਸੁਪਰੀਮ ਕੋਰਟ 'ਚ ਪਾਈ ਹੈ ਕਿ ਇਹਨਾਂ ਨੂੰ ਕਹੋ ਕਿ ਜੇ ਇਸ ਤਰ੍ਹਾਂ ਦੇ ਇਕੱਠ ਕਰਨੇ ਆ, ਪਹਿਲਾਂ ਉਹਦੇ ਪ੍ਰਬੰਧ ਹੋਣ, ਪ੍ਰਬੰਧ ਢਿੱਲਾ ਨਹੀਂ ਤੇ ਇਕੱਠ ਤੁਸੀਂ ਐਡਵਰਟਾਈਜ਼ਮੈਂਟ ਕਰ ਕਰਕੇ ਇੰਨਾ ਵੱਡਾ ਸੱਦ ਰਹੇ ਹੋ। ਇਹਦਾ ਇਹ ਦੱਸ ਦਿਓ ਵੀ ਜਿਹੜਾ ਉੱਥੇ ਕਰੋੜਾਂ ਅਰਬਾਂ ਰੁਪਏ ਦਾ ਰਾਜ ਦਾ ਜਾਂ ਕੇਂਦਰ ਸਰਕਾਰ ਦਾ ਖਰਚ ਹੋਏਗਾ, ਉਹ ਕਿਹੜੇ ਖਾਤੇ 'ਚ ਪਾਇਆ ਹੋਏਗਾ? ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜੋ ਟੈਕਸ ਦੇ ਰੂਪ ਦੇ ਵਿੱਚ ਆਉਂਦੀ ਹੈ ਤੇ ਤੁਸੀਂ ਧੱਜੀਆਂ ਉਡਾ ਦਿੰਦੇ ਹੋ। ਇਹ ਸਾਰੇ ਮਾਮਲਿਆਂ ਨੂੰ ਲੈ ਕੇ ਜਨਹਿਤ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ ਸਰਵਉੱਚ ਅਦਾਲਤ ਦੇ ਵਿੱਚ ਪਾ ਦਿੱਤੀ ਗਈ ਹੈ।
ਜੀ ਢਿੱਲੋਂ ਸਾਹਿਬ, ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਕੱਲ੍ਹ ਮਿਲਾਂਗੇ ਨਵੀਆਂ ਤੇ ਖਾਸ ਖਬਰਾਂ ਲੈ ਕੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।